ਪੂਰੇ ਤਰਨਤਾਰਨ ਨੂੰ ਕਾਂਗਰਸ ਪਾਰਟੀ ਦੇ ਵਿੱਚ ਰੰਗ ਹੋਇਆ ਹੋਇਆ, ਜਿੱਥੇ ਵੀ ਦੇਖੋ ਕਾਂਗਰਸ ਦਾ ਝੰਡਾ ਝੁੱਲ ਰਿਹਾ, ਹਰ ਮੋੜ ਤੇ ਹਰ ਜਗ੍ਹਾ। ਕਾਂਗਰਸ ਪਾਰਟੀ ਨੇ ਕਰਨ ਬੁਰਜੀ ਨੂੰ ਉਮੀਦਵਾਰ ਦਿੱਤਾ, ਹੋਣਹਾਰ ਨੌਜਵਾਨ ਹੈ ਤੇ ਆਮ ਆਦਮੀ ਪਾਰਟੀ ਹਮੇਸ਼ਾ ਅਦਾਰਾ ਬੰਦਾ ਲੈ ਕੇ ਆਉਂਦੇ ਆ। ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਹੈ, ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ, ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ, ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਂ ਵਾਰੀਆਂ ਸੀ ਵੀ ਇਨਕਲਾਬੀ ਆ ਗਏ, ਜਿਨ੍ਹਾਂ ਨੇ ਆਪਣੇ ਘਰ ਛੱਡ ਕੇ, ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ, ਅੱਜ ਉਹ ਰੁਲਦੇ ਫਿਰਦੇ ਐ। ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਉਮੀਦਵਾਰ ਨੌਜਵਾਨ ਕਰਨ ਬੁਰਜ ਜੀ, ਸਾਰੇ ਸਟੇਜ ਤੇ ਬੈਠੇ ਲੀਡਰ ਸਾਹਿਬਾਨ ਤੇ ਸਾਹਮਣੇ ਬੈਠੇ ਕਾਂਗਰਸ ਪਾਰਟੀ ਦੇ ਸਾਰੇ ਯੋਧਾ ਵੀਰੋ, ਮੈਂ ਹੁਣੇ ਚੰਡੀਗੜ੍ਹ ਵੱਲ ਤੋਂ ਆਇਆ। ਪੂਰੇ ਤਰਨਤਾਰਨ ਨੂੰ ਕਾਂਗਰਸ ਪਾਰਟੀ ਦੇ ਵਿੱਚ ਰੰਗ ਹੋਇਆ ਹੋਇਆ, ਜਿੱਥੇ ਵੀ ਦੇਖੋ ਕਾਂਗਰਸ ਦਾ ਝੰਡਾ ਝੁੱਲ ਰਿਹਾ, ਹਰ ਮੋੜ ਤੇ ਹਰ ਜਗ੍ਹਾ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਹੈ ਜਿਹੜੇ ਰਸਤੇ ਵਿੱਚ ਤੁਹਾਡਾ ਉਡੀਕ ਕਰ ਰਹੇ। ਸੋ ਇਸ ਕਰਕੇ ਆਪਾਂ ਇੱਥੇ ਜ਼ਿਆਦਾ ਸਮਾਂ ਨਹੀਂ ਲਗਾਉਣਾ। ਰਾਜਾ ਵੜਿੰਗ ਜੀ ਵੀ ਇਹੀ ਕਹਿ ਰਹੇ ਸੀ, ਕਿਉਂਕਿ ਰਸਤੇ ਵਿੱਚ ਬਹੁਤ ਲੋਕ ਇੰਤਜ਼ਾਰ ਕਰ ਰਹੇ। ਕਾਂਗਰਸ ਪਾਰਟੀ ਨੇ ਕਰਨ ਬੁਰਜੀ ਨੂੰ ਉਮੀਦਵਾਰ ਦਿੱਤਾ, ਹੋਣਹਾਰ ਨੌਜਵਾਨ ਹੈ ਤੇ ਆਮ ਆਦਮੀ ਪਾਰਟੀ ਹਮੇਸ਼ਾ ਅਦਾਰਾ ਬੰਦਾ ਲੈ ਕੇ ਆਉਂਦੇ ਆ। ਜਿਹੜੇ ਕਹਿੰਦੇ ਸੀ ਕਿ ਅਸੀਂ ਇਨਕਲਾਬੀ ਹੈ, ਪੰਜਾਬ ਦੇ ਨੌਜਵਾਨ ਕਿਉਂ ਨਹੀਂ ਅੱਗੇ ਆ ਸਕਦੇ, ਨਵੇਂ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਗਰੀਬ ਘਰਾਂ ਦੇ ਮੁੰਡੇ ਕਿਉਂ ਨਹੀਂ ਅੱਗੇ ਆ ਸਕਦੇ, ਅੱਜ ਮਾਂ ਦੇ ਪੁੱਤਾਂ ਨੇ ਇੱਕ ਵੀ ਐਮਪੀ ਉਹ ਨਹੀਂ ਬਣਾਇਆ ਜਿਹੜਾ ਰਾਜਿਆ ਸਭਾ ਜਾਣਾ ਹੋਵੇ ਤੇ ਉਹ ਪੰਜਾਬ ਦੇ ਗਰੀਬ ਲੋਕਾਂ ਵਿੱਚੋਂ ਥੱਲੇ ਤੇ ਉੱਠ ਕੇ ਆਇਆ ਹੋਵੇ। ਨਾ ਕਿਸੇ ਕਿਸਾਨ ਦਾ ਪੁੱਤ ਹੈ, ਨਾ ਕਿਸੇ ਗਰੀਬ ਦਲਿਤ ਪਰਿਵਾਰ ਦਾ ਮੁੰਡਾ, ਨਾ ਹੀ ਕੋਈ ਆਮ ਆਦਮੀ ਪਾਰਟੀ ਦਾ ਵਰਕਰ। ਜਿੰਨੀਆਂ ਜਿਮਨੀ ਚੋਣਾਂ ਹੋਈਆਂ, ਕੋਈ ਕਾਂਗਰਸ ਚੋਂ ਲੈ ਗਏ, ਕੋਈ ਆਮ ਆਦਮੀ ਪਾਰਟੀ ਵਾਲੇ, ਕੋਈ ਅਕਾਲੀਆਂ ਚੋਂ ਲਿਆਏ, ਲੇਕਿਨ ਜਿਹੜੇ ਮੁੰਡਿਆਂ ਨੇ ਇਹਨਾਂ ਪਿੱਛੇ ਜਾਨਾਂ ਵਾਰੀਆਂ ਸੀ ਵੀ ਇਨਕਲਾਬੀ ਆ ਗਏ, ਜਿਨ੍ਹਾਂ ਨੇ ਆਪਣੇ ਘਰ ਛੱਡ ਕੇ, ਨੌਕਰੀਆਂ ਛੱਡ ਕੇ ਇਹਨਾਂ ਪਿੱਛੇ ਲੱਗੇ ਸੀ, ਅੱਜ ਉਹ ਰੁਲਦੇ ਫਿਰਦੇ ਐ। ਤੇ ਇਹ ਨਸ਼ੇ ਵਾਲਿਆਂ ਨੂੰ ਲਿਆ ਕੇ ਇੱਥੇ ਟਿਕਟਾਂ ਦਿੰਦੇ ਆ। ਜਿਹੜੇ ਨੂੰ ਪਹਿਲਾਂ ਕਹਿੰਦੇ ਸੀ ਇਹ ਨਸ਼ੇ ਦੇ ਵਪਾਰੀ ਹੈ, ਅੱਜ ਉਹ ਤਰਨ ਤਾਰਨ ਦੇ ਇਹਨਾਂ ਦੇ ਹੀ ਉਮੀਦਵਾਰ ਹੈ। ਸੋ ਇਹ ਗੱਲਾਂ ਲੋਕਾਂ ਨੂੰ ਸਮਝਣੀਆਂ ਪੈਣੀਆਂ। ਆਪਾਂ ਲੰਬੀਆਂ ਤਕਰੀਰਾਂ, ਲੰਬੀਆਂ ਗੱਲਾਂ ਪਿੰਡਾਂ ਵਿੱਚ ਤੇ ਰੈਲੀਆਂ ਵਿੱਚ ਕਰਾਂਗੇ। ਅੱਜ ਆਪਾਂ ਨੇ ਇਕੱਠੇ ਹੋ ਕੇ ਕਾਗਜ਼ ਭਰਨ ਜਾਣਾ ਹੈ। ਮੈਂ ਆਪਣੇ ਵੀਰ ਨੂੰ ਸ਼ੁਭ ਕਾਮਨਾਵਾਂ ਦਿੰਦਾ ਤੇ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਾਂ ਨੇ ਇਕਜੁੱਟ ਹੋ ਕੇ, ਤਕੜੇ ਹੋ ਕੇ ਇਹ ਇਲੈਕਸ਼ਨ ਲੜਨੀ ਹੈ ਔਰ ਜਿੱਤਣੀ ਹੈ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।